मोगा में एक व्यक्ति ने टी एम कार बदल कर तीन लाख अस्सी हजार रूपए की मारी ठगी पुलिस ने तीन लोगों के खिलाफ किया मामला दर्ज मोगा जिले के चरिक रोड निवासी अंग्रेज सिंह से लाखों रुपए की ठगी की गई। बैंक के एटीएम से पैसे निकालने गया था एटीएम से पाँच हजार रूपए निकालने के बाद एक व्यक्ति उनके पीछे आकर खड़ा हो गया और अंग्रेज सिंह से अपना बैलेंस चेक करने के लिए कहा और कुछ ही मिनटों में उन्होंने उससे चकमा दे दिया और एटीएम कार्ड बदल लिया और एटीएम पिन भी देख लिया और ग्यारह अगस्त को तीन लाख अस्सी हजार रूपए निकाल लिए पता चलने पर अंग्रेज सिंह ने बैंक जाकर अपना एटीएम कार्ड बंद कराया और पुलिस में शिकायत दर्ज कराई ਪੁਲਿਸ ਨੇ ਮਾਮਲੇ ਦੀ ਜਾਂਚ ਕਰਦੇ ਹੋਏ 3 ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ ਅਤੇ આરોપીਓਂ ਦੀ ਤਲਾਸ਼ ਸ਼ੁਰੂ ਕਰਦੀ ਹੈ। ਮੇਰਾ ਨਾਮ ਅੰਗਰੇਜ਼ ਸਿੰਘ ਹੈ ਜੀ। ਅੰਗਰੇਜ਼ ਸਿੰਘ ਕੀ ਕੰਮ ਕਰਦੇ ਹੋ ਜੀ? ਮੈਂ ਟਰੈਕਟਰ ਸ਼ਾਪ ਦਾ ਕੰਮ ਕਰਦਾ ਜੀ। ਅੰਗਰੇਜ਼ ਸਿੰਘ ਕਿੱਦਾਂ ਤੁਹਾਡੇ ਨਾਲ ਠੱਗੀ ਕਿਵੇਂ ਹੋਈ? ਮੈਂ ਠੱਗੀ ਸਰ ਜੀ ਇਦਾਂ ਗਏ ਮੈਂ 10 ਤਰੀਕ ਸ਼ਾਮ ਨੂੰ ਮੰਨ ਲਾ 7-8 ਵਜੇ ਕਿਤੇ ਮੈਂ ਪੈਸੇ ਕਢਾਉਣ ਗਿਆ ਜੀ ATM ਤੋਂ ਡਾਕਟਰ ਜੈਕਿਸ਼ਨ ਦੇ ਸਾਹਮਣੂ। ਮੈਂ ਉੱਥੋਂ ਜੀ ਪੈਸੇ ਕਢਾ ਕੇ ਮੇਰਾ ਬੇਟਾ ਨਾਲ ਆ ਅਸੀਂ ਕਢਾ ਕੇ ਜਦੋਂ ਬਾਹਰ ਨਿਕਲਣ ਲੱਗੇ ਆ ਤੇ ਮਾਸ ਉਥੇ ਦੋ ਬੰਦੇ ਆ ਗਏ ਨਾਲ ਅੰਦਰ ਹੀ ਆਦਾ 5000 ਰੁਪਇਆ ਕਢਾ ਕੇ ਬਾਹਰ ਨਿਕਲੇ ਆਏ ਸੀਗੇ ਜਦੋਂ ਅਸੀਂ ਬਾਹਰ ਨਿਕਲਣ ਲੱਗੇ ਆ ਤੇ ਉਦੋਂ ਹੀ ਆ ਕੇ ਉਹ ਮੇਰੇ ਲੜਕੇ ਨੂੰ ਕਹਿੰਦੇ ਤੂੰ ਸਟੇਟਮੈਂਟ ਕਢਵਾ ਲਓ ਤੇ ਮਤਲਬ ਇੰਨੇ ਚੱਕਰ ਦੇ ਵਿੱਚ ਹੀ ਉਹਨਾਂ ਨੇ ਸਾਡਾ ਇੱਕ ਤਾਂ ਏਟੀਐਮ ਬਦਲ ਲਿਆ ਠੀਕ ਹੈ ਜੀ ਏਟੀਐਮ ਸਾਡੇ ਨਾਲ ਬਦਲ ਕੇ ਸਾਨੂੰ ਤਾਂ ਤੜਕੇ ਨੂੰ ਜਾਨੀ ਸਵੇਰ ਨੂੰ ਪਤਾ ਲੱਗਿਆ ਵਾ ਵੀ ਆਪਣੇ ਤੋਂ ਜਾਨੀ ਮਤਲਬ ਪੈਸੇ ਆਪਣੇ ਖਾਤੇ ਦੇ ਵਿੱਚੋਂ 380000 ਰੁਪਇਆ ਉਹ ਬੰਦੇ ਨੇ ਕੱਢ ਲਿਆ ਇਕਾ ਜੀ ਏਟੀਐਮ ਆਪਣਾ ਲੈ ਗਏ ਉਹ ਬਦਲ ਕੇ ਸਾਨੂੰ ਨਹੀਂ ਪਤਾ ਕਿਵੇਂ ਬਣੀ ਸਾਡਾ ਕਹਾਣੀ ਕਿਵੇਂ ਬਦਲਿਆ ਉਹਨਾਂ ਨੇ ਉੱਥੇ ਅੰਦਰ ਆ ਗਏ ਜੀ ਠੀਕ ਆ ਇਹ ਸਟੇਟਮੈਂਟ ਦੇ ਚੱਕਰ ਦੇ ਵਿੱਚ ਹੀ ਸਾਨੂੰ ਇਹ ਨਹੀਂ ਨਹੀਂ ਪਤਾ ਨੌਲੇਜ ਸੀਗੀ ਉਹਨਾਂ ਨੇ ਇਹ ਮੰਨ ਲਾ ਥੱਗੀ ਕੀਤੀ ਜੀ ਸਾਡਾ ਬਹੁਤ ਜ਼ਿਆਦਾ ਵੱਡੀ ਸਾਡਾ ਨੂੰ ਧੋਖਾ ਹੋਇਆ 4 ਲੱਖ ਰੁਪਈਆ ਸਾਡਾ 380000 ਰੁਪਈਆ ਸਾਡਾ ਉਹਨਾਂ ਨੇ ਕੱਢਿਆ ਜੀ ਰਿਜਵਾਨ ਫੀਲਿੰਗ ਸਟੇਸ਼ਨ ਤੇ ਮੇਰੇ ਕੋਟਲੇ ਨਿਕਲਿਆ ਜੀ ਸੋ ਬਾਏ ਦੁਆਰ ਨੂੰ ਸੰਡੇ ਨੂੰ 9:30 ਵਜੇ ਪੰਪ ਤੋਂ ਹੀ ਨਿਕਲੇ ਪਏ ਸੀ ਪੰਪ ਤੋਂ ਨਿਕਲੇ ਸਵੈਬ ਕੀਤਾ ਜੀ ਰਿਜਵਾਨ ਫੀਲਿੰਗ ਸਟੇਸ਼ਨ ਤੇ 130000 ਰੁਪਇਆ ਉਹਨਾਂ ਨੇ ਕੱਢਿਆ ਜੀ 1.5 ਲੱਖ ਦੀਆਂ ਦੋ ਐਂਟਰੀਆਂ ਮਾਰੀਆਂ ਤੇ 30000 ਰੁਪਏ ਦੀ ਇੱਕ ਆਡ ਐਂਟਰੀ ਮਾਰੀ ਹੈ ਜੀ ਤੇ ਮਲ 50000 ਰੁਪਇਆ ਉਹਨਾਂ ਨੇ ਏਡੀਐਮ ਤੋਂ ਕੱਢਿਆ ਜੀ ਕਿਹੜੇ ਏਡੀਐਮ ਤੋਂ ਟੋਟਲ ਏਡੀਐਮ ਤੋਂ ਕੱਢਿਆ ਜੀ ਡੀਬੀਸੀ ਬੈਂਕਾ ਡੀਐਸਬੀ ਇਹ ਜੀ ਕੋਈ ਬੈਂਕ ਹੈ ਗਿਆ ਜੀ ਅਟਲ ਅਟਲ ਦੇ ਨਾਮ ਤੇ ਆਉਂਦਾ ਅਟਲ ਏਡੀਐ ਹਾਂਜੀ ਉਹ ਵੀ ਮੇਰੇ ਕੋਲ ਲੈ ਨਿਕਲਿਆ ਜੀ ਅੱਛਾ ਜਦੋਂ ਤੁਹਾਡੇ ਆ ਏਟੀਐਮ ਬਦਲਿਆ ਗਿਆ ਤੁਹਾਨੂੰ ਉਹਨਾਂ ਨੇ ਕੋਈ ਏਟੀਐਮ ਦਿੱਤਾ ਹਾਂਜੀ ਉਹਨਾਂ ਨੇ ਸਾਨੂੰ ਏਟੀਐਮ ਦਿੱਤਾ ਜੀ ਜਿਹੜਾ ਮਤਲਬ ਸਾਨੂੰ ਏਟੀਐਮ ਦੇ ਗਏ ਉਹ ਹਾਲ ਕਰਕੇ ਉਹ ਹੈਗਾ ਜੀ ਯੂਪੀ ਦਾ ਕਿਸੇ ਮੇਰੇ ਕੋਲੇ ਨਾਂ ਦਾ ਮੈਨੂੰ ਹੁਣ ਚੇਤਾ ਨਹੀਂ ਮੇਰੇ ਕੋਲ ਹੀ ਹੈਗਾ ਏਟੀਐਮ ਉਹ ਯੂਪੀ ਦੇ ਬੰਦੇ ਦੇ ਕਿਹੜਾ ਏਟੀਐਮ ਆਹ ਮੇਰੇ ਕੋਲ ਹੈਗਾ ਜੀ ਅੱਛਾ ਬਦਲ ਕੇ ਤੁਹਾਨੂੰ ਹੋਰ ਏਟੀਐਮ ਏਟੀਐਮ ਨਾਲ ਦੇ ਕੇ ਜੀ ਬਦਲ ਦਿੱਤੇ ਹੋ ਉਹ ਸੀ ਚੈੱਕ ਕਰਵਾਇਆ ਸੀਗਾ ਉਸੇ ਉਸੇ ਬੈਂਕ ਦੇ ਉਸੇ ਐਡੀ ਹਾਂ ਤਾਂ ਹੀ ਤਾਂ ਇਹ ਸਾਨੂੰ ਪਤਾ ਨਹੀਂ ਲੱਗੇਗਾ ਹੁਣ ਨਾਲ ਏਟੀਐਮ ਤੇ ਤਾਂ ਨਾਮ ਲਿਖਿਆ ਹੁੰਦਾ ਇਹਦੇ ਤੇ ਸਾਡਾ ਕੋਈ ਨਾਮ ਨਹੀਂ ਲਿਖਿਆ ਸੀਗਾ ਪਹਿਲਾਂ ਵਾਲੇ ਤੇ ਇਹਦੇ ਤੇ ਵੀ ਨਹੀਂ ਲਿਖਿਆ ਸੀ ਬੈਂਕ ਤੋਂ ਚੈੱਕ ਕਰਾਇਆ ਇਹ ਹੈਗਾ ਵਾ ਕਿਸੇ ਨਾਮ ਤੇ ਉਥੇ ਬੈਂਕ ਤੋਂ ਹੀ ਚੈੱਕ ਕਰਵਾਇਆ ਹੁੰਦਾ ਮੈਨੂੰ ਛੇਤਾ ਨਹੀਂ ਏਟੀਐਮ ਮਦਰ ਇਹ ਸਾਨੂੰ ਬਦਲ ਕੇ ਦੇਗੇ ਉਹ ਸਾਡੇ ਵਾਲਾ ਲੈ ਕੇ ਅੱਛਾ ਇਹ ਬੈਂਕ ਵਾਲਿਆਂ ਨੇ ਦੱਸਿਆ ਕਿ ਕਿੱਥੋਂ ਦਾ ਐਡੀਮਾ ਇਹ ਯੂਪੀ ਦੇ ਨਾਮ ਤੇ ਆ ਜੀ ਕਿਸੇ ਨੇ ਹਾਂ ਜੀ ਇਹ ਅਕਾਊਂਟ ਨੰਬਰ ਪਤਾ ਲੱਗਾ ਇਹਦਾ ਕੋਈ ਪਤਾ ਨਹੀਂ ਲੱਗਾ ਇਹ ਬਲੌਕ ਹੋਇਆ ਜੀ ਕਾਰਡ ਇਹਨੂੰ ਉਸ ਤੋਂ ਬਾਅਦ ਤੁਸੀਂ ਕਿੱਥੇ ਸ਼ਿਕਾਇਤ ਕੀਤੀ ਹੋਣਾ ਅਸੀਂ ਸਾਈਬਰ ਦੇ ਵਿੱਚ ਜੀ ਮੰਨ ਲਾ 11 ਤਰੀਕ ਨੂੰ ਅਸੀਂ 11 ਗਾ ਮੰਨ ਲਾ ਸਾਨੂੰ ਜਦੋਂ ਪਤਾ ਲੱਗਦਾ 10:30 ਵਜੇ ਗਏ ਉਸ ਦਿਨ ਸੰਡੇ ਸੀਗਾ ਸਾਡੀ ਰਿਪੋਰਟ ਜਣੀ ਕਿ ਸੋਮਵਾਰ ਨੂੰ ਲਿਖੀ ਗਈ ਹੈ ਜੀ ਸਾਨੂੰ ਇੱਕ ਸ਼ਿਕਾਇਤ ਮਿਲੀ ਹੈ ਗਰੇਵ ਸਿੰਘ ਵੱਲੋਂ ਜਿਹਦੇ ਨਾਲ 3,80,000 ਜੀ ਠੱਗੀ ਵਜੀ ਉਹ ਜਦੋਂ ਏਟੀਐਮ ਤੇ ਗਿਆ ਤੇ ਏਟੀਐਮ ਤੋਂ ਪੈਸੇ ਕਢਾ ਲਏ ਤੇ ਕਿਸੇ ਨਾਮ ਨੂੰ ਵਿਅਕਤੀ ਨੇ ਉਹਦਾ ਏਟੀਐਮ ਬਦਲ ਕੇ ਤੇ ਮਲੇ ਕੋਟਰ ਤੋਂ ਕੋ ਜੋ ਸਵੈਕਾਲਿਆ ਪਰਪਤ ਤੋਂ ਤੇ ਏਟੀਮ ਕਾਰਡ ਚ ਪੈਸੇ ਤੇ ਲੱਗ ਸੀ ਕਢਾ ਲੇ ਜਿਹਦਾ ਅਸੀਂ ਮਕਦਮਾ ਦਰਜ ਕਰਨਾ ਵਾ ਤੇ ਨੈਕਸਟ ਫਰਦਰ ਨਾ ਤੇ ਛਾਪਮਾਰੀ ਕਰਕੇ ਦੋਛੇ ਨੂੰ ਬਾੜ ਵਿੱਚ ਆ ਕਿ ਮੈਂ ਆਪ ਦੇ ਮੀਡੀਆ ਨੂੰ ਆਧਨਵਾਈ ਪੇਟ ਕੇ ਸੰਦੇਸ਼ ਦੇਣਾ ਚਾਹੁੰਦਾ ਵਾ ਕਿ ਜਿਹੜੀ ਸਾਈਬਰ ਜਿੰਨੇ ਵੀ ਫੌੜ ਹੁੰਦੇ ਆ ਉਹਨਾਂ ਦੀ ਸੂਚਨਾ ਤੁਰੰਤ ਸਾਨੂੰ ਸਾਈਬਰ ਥਾਣੇ ਤੋਂ ਜਾਂ ਸਾਡਾ ਕੋਟਰ ਚੱਲ ਰਿਹਾ ਉੱਤੇ ਸ਼ਿਕਾਇਤ ਕਰੋ ਕਦੀ ਵੀ ਕਿਸੇ ਅਣਜਾਣ ਵਿਅਕਤੀ ਨੂੰ ਆਪ ਦਾ ਏਟੀਐਮ ਦਾ ਪੈਨ ਪਾਸਵਰਡ ਚੇਰ ਨਾ ਕਰੋ ਤੇ ਨਾਇ ਉਹਦੇ ਸਾਹਮਣੇ ਕਰੋ ਇਹ ਰੂਪੀ ਪਛਾਣ ਹੋ ਗਈ ਇਹ ਦੀ ਇਹ ਰੂਪੀ ਦੀ ਪਛਾਣ ਕਰ ਵੀ ਵਾਕੀਪਾਸ ਸਾਡੇ ਕੋਲ ਕਲਿੱਪ ਜ ਹੈਗੇ ਆ ਸੀਸੀ ਟੈਨਕਰੀ ਉਹਦੇ ਲਈ ਅੱਗੇ ਤਰਾਸ਼ ਕਰ ਬਦਲਾ ਕਿਵੇਂ ਕਾਰ ਜਦੋਂ ਏਟੀਐਮ ਦੇ ਵਿੱਚੋਂ ਪੈਸੇ ਕੱਢ ਰਿਆ ਸੀਗਾ ਤੇ ਜੋ ਛਾਤਰਾ ਆਦਮੀ ਸੀ ਉਹ ਕਹਿੰਦਾ ਵੀ ਤੁਸੀਂ ਇਹਦਾ ਸਟੇਟਮੈਂਟ ਕਢਾ ਲਓ ਸਟੇਟਮੈਂਟ ਕਢਾਉਣ ਲੱਗਿਆ ਜਦੋਂ ਉਹਨੇ ਪੈਨ ਪਰਿਆ ਉਹਨੇ ਪੈਨ ਵੀ ਦੇਖ ਲਿਆ ਤੇ ਆਪ ਮਸ਼ੀਨ ਚੋਂ ਪੈਨ ਕਰਕੇ ਉਹਨੂੰ ਦੂਸਰੇ ਹੱਥ ਨਾਲ ਬਦਲ ਕੇ ਏਟੀਐਮ ਦਿੱਤਾ ਇਸ ਤਰ੍ਹਾਂ ਉਹਨੇ ਏਟੀਐਮ ਬਦਲ ਲਿਆ ਤੇ ਪੈਨ ਨੂੰ ਪਤਾ ਲੱਗ ਗਿਆ ਸੀਗਾ ਇਹ ਤਾਂ ਕਨਹੀ ਤੇ ਪੈਸਾ ਹੀ ਪਤਾ ਲੱਗਾ ਕਿੰਨੇ ਦੀ amount ਹਾਂਜੀ ਪਟਾਪੋਂ ਰਿਕਾਰਡ ਪਟਾਪੋਂ ਤੋਂ ਸਗ ਕੀਤਾ ਉੱਤੋਂ 130000 ਰੁਪਇਆ ਸਵੈਪਾ ਤੇ ਪੀਆ ਹੈ ਅੱਜ ਨੇ ਇੱਕ ਰਿਕਾਰਡ ਰਿਕਾਰਡ ਲਾ ਏਟੀਐਮ ਤੋਂ ਪੈਸੇ ਕਵਾਲੇ ਇਹਨਾਂ ਦੇ ਮਾਮਲਾ ਮਾਮਲਾ ਸੀ ਦੋ ਨਾਮ ਨੂੰ ਤੇ ਇੱਕ ਬਾਈ ਨੇ ਇਹਤੇ ਦਰਜ ਕੀਤਾ ਗਿਆ ਪਟਾਪੋਂ ਦੇ ਕੇਂਦਰ ਤੇ ਬਾਈ ਨੇ ਨਾ ਤੇ ਜਿਹੜੇ ਦੋ ਨਾਮ ਨੂੰ ਵਿਅਕਤੀ ਆਏ ਏਡੀ ਮਸ਼ੀਨ ਚੋਂ ਦੇ